ਜਲੰਧਰ 'ਚ ਹਾਈ ਅਲਰਟ ਜਾਰੀ, ਪੱਚੀ ਸੌ ਪੁਲਿਸ ਜਵਾਨ ਕਰ ਦਿੱਤੇ ਗਏ ਤੈਨਾਤ ਤੇ ਤਸਵੀਰਾਂ ਆਈਆਂ ਸਾਹਮਣੇ। ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਸ਼ਾਂਤੀਮਈ, ਨਿਰਪੱਖ ਅਤੇ ਸੁਰੱਖਿਅਤ ਕਰਵਾਉਣ ਲਈ ਜਲੰਧਰ ਦਿਹਾਤੀ ਪੁਲਿਸ ਵੱਲੋਂ ਸਖਤ ਸੁਰੱਖਿਆ ਵਰਤੀ ਜਾ ਰਹੀ ਹੈ। ਐਸਐਸਪੀ ਹਰਵਿੰਦਰ ਸਿੰਘ ਵਿਰਕ ਨੇ ਸਾਰੇ ਅਧਿਕਾਰੀਆਂ ਨੂੰ ਚੋਣ ਪ੍ਰਕਿਰਿਆ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਸਪਸ਼ਟ ਹੁਕਮ ਦਿੱਤੇ ਨੇ ਅਤੇ ਸਾਰੇ ਜ਼ਿਲ੍ਹੇ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਹੈ। ਚੋਣਾਂ ਦੌਰਾਨ ਕਾਨੂੰਨ ਅਤੇ ਵਿਵਸਥਾ ਬਰਕਰਾਰ ਰੱਖਣ ਲਈ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕੁੱਲ ਪੱਚੀ ਸੌ ਪੁਲਿਸ ਕਰਮਚਾਰੀ ਤੈਨਾਤ ਕੀਤੇ ਗਏ ਸਨ, ਜੋ ਅੱਠ ਸੌ ਅੱਸੀ VOTING ਸੈਂਟਰਾਂ ਅਤੇ ਇੱਕ ਹਜ਼ਾਰ ਇੱਕ ਸੌ ਛੱਬੀ VOTING ਬੂਥਾਂ ਤੇ ਚੌਵੀ ਘੰਟਿਆਂ ਨਿਗਰਾਨੀ ਕੀਤੀ ਜਾ ਰਹੀ ਹੈ। ਚੋਣ ਸੁਰੱਖਿਆ ਯੋਜਨਾ ਅਨੁਸਾਰ ਪੈਂਹਠ ਸਥਾਨਾਂ ਅਤੇ ਸੰਵੇਦਨਸ਼ੀਲ ਐਲਾਨੇ ਗਏ ਹਨ, ਜਦਕਿ ਦੋ ਸੌ ਚੁਰਾਸੀ ਸਥਾਨ ਸੰਵੇਦਨਸ਼ੀਲ ਤੇ ਪੰਜ ਸੌ ਇਕੱਤੀ ਸਥਾਨ ਗੈਰ ਸੰਵੇਦਨਸ਼ੀਲ ਐਲਾਨੇ ਕੀਤੇ ਗਏ ਨੇ। ਚੋਣ ਪ੍ਰਕਿਰਿਆ ਨੂੰ ਹੋਰ ਮਜ਼ਬੂਤ ਕਰਨ ਲਈ ਤਿੰਨ ਐਸਐਸਪੀ, ਬਾਰਾਂ ਡੀਐਸਪੀ ਤੇ ਪੰਦਰਾਂ ਐਸਐਚਓ ਨੂੰ ਲੀਡ ਤੇ ਤੈਨਾਤ ਕੀਤਾ ਗਿਆ, ਫੀਲਡ ਦੇ ਵਿੱਚ ਤੈਨਾਤ ਕੀਤਾ, ਜੋ ਆਪਣੇ ਆਪਣੇ ਇਲਾਕਿਆਂ ਦੀ ਨਿਗਰਾਨੀ ਕਰ ਰਹੇ ਨੇ। ਹਰ ਸਬ ਡਿਵੀਜ਼ਨ 'ਚ ਦੋ ਡੀਐਸਪੀ ਰੈਂਕ ਦੇ ਅਧਿਕਾਰੀ ਤੇ ਇੱਕ ਐਸਪੀ ਰੈਂਕ ਦਾ ਅਧਿਕਾਰੀ ਤੈਨਾਤ ਹੈ। ਉਪ ਮੰਡਲ ਅਧਿਕਾਰੀ ਅਤੇ ਐਸਐਚਓ ਰਾਤ ਨੂੰ ਵੀ ਸਖਤ ਨਿਗਰਾਨੀ ਕਰ ਰਹੇ ਨੇ। ਐਸਐਸਪੀ ਨੇ ਕਿਹਾ ਕਿ ਜ਼ਿਲ੍ਹੇ 'ਚ ਨਦੀਆਂ ਦੇ ਕਿਨਾਰਿਆਂ, ਸੁਨਸਾਨ ਇਲਾਕਿਆਂ, ਸ਼ੱਕੀ ਥਾਵਾਂ ਤੇ ਬਾਜ਼ਾਰਾਂ ਵਿੱਚ ਵਿਆਪਕ ਤਲਾਸ਼ੀ ਮੁਹਿੰਮ ਜਾਂਚ ਸ਼ੁਰੂ ਕੀਤੀ ਗਈ ਹੈ। ਫਲੈਗ ਮਾਰਚ, VOTING ਸੈਂਟਰਾਂ ਦਾ ਸੰਭਾਲ ਤੇ ਜਾਂਚ ਤੇ ਦਿਨ ਰਾਤ ਨਾਕੇਬੰਦੀ ਹੋਈ ਹੈ। ਜਲੰਧਰ ਦਿਹਾਤੀ ਇਲਾਕੇ ਦੇ ਗੁਰਦੁਆਰਿਆਂ, ਧਾਰਮਿਕ ਸਥਾਨਾਂ ਅਤੇ ਡੇਰਿਆਂ ਨੂੰ ਵੀ ਸੰਵੇਦਨਸ਼ੀਲ ਸ਼੍ਰੇਣੀ ਵਿੱਚ ਰੱਖਿਆ ਗਿਆ ਹੈ ਅਤੇ ਇੱਥੇ ਵਾਧੂ ਸੁਰੱਖਿਆ ਪ੍ਰਦਾਨ ਕੀਤੀ ਗਈ ਹੈ। ਕਾਨੂੰਨ ਵਿਵਸਥਾ ਬਰਕਰਾਰ ਰੱਖਣ ਲਈ ਵਿਸ਼ੇਸ਼ ਜਿਹੜੇ ਨਿਗਰਾਨੀ ਕੀਤੀ ਗਈ ਹੈ ਕਈ ਥਾਵਾਂ ਤੇ। ਇਸ ਤੋਂ ਇਲਾਵਾ ਤੀਹ ਗਸ਼ਤੀ ਦਸਤੇ ਅਤੇ ਈਵੀਆਈ ਟੀਮਾਂ ਚੌਵੀ ਘੰਟੇ ਸਰਗਰਮ ਹਨ ਅਤੇ ਐਮਰਜੈਂਸੀ ਵਿੱਚ ਤੁਰੰਤ ਕਾਰਵਾਈ ਲਈ ਤਿਆਰ ਹਨ। ਜਲੰਧਰ ਦਿਹਾਤੀ ਪੁਲਿਸ ਨੇ ਪਿਛਲੇ ਇੱਕ ਮਹੀਨੇ ਵਿੱਚ ਨਾਜਾਇਜ਼ ਸ਼ਰਾਬ ਅਤੇ ਨਸ਼ੇ ਵਾਲੇ ਪਦਾਰਥਾਂ ਖਿਲਾਫ ਵੱਡੀ ਮੁਹਿੰਮ ਆਰੰਭੀ ਹੋਈ ਹੈ। ਕੁੱਲ ਸੋਲਾਂ ਐਕਸਾਈਜ਼ ਐਕਟ ਦੇ ਮਾਮਲੇ ਦਰਜ ਕੀਤੇ ਗਏ ਨੇ, ਜੋ ਚੋਣ ਦੌਰਾਨ ਨਾਜਾਇਜ਼ ਗਤੀਵਿਧੀਆਂ ਨੂੰ ਰੋਕਣ ਅਤੇ ਪੁਲਿਸ ਦੀ ਸਖਤ ਕਾਰਵਾਈ ਵਿਖਾਉਂਦੇ ਨੇ। ਇਸ ਦੇ ਚੱਲਦੇ ਹੁਣ ਜਨਤਾ ਨੂੰ ਅਪੀਲ ਕੀਤੀ ਗਈ ਹੈ ਕਿ ਚੋਣਾਂ ਦੌਰਾਨ ਕੋਈ ਵੀ ਸ਼ੱਕੀ ਗਤੀਵਿਧੀ, ਝਗੜਾ ਜਾਂ ਕਾਨੂੰਨਾਂ ਦੀ ਉਲੰਘਣਾ ਹੋਣ ਤੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ। ਲੋਕ ਇੱਕ ਸੌ ਬਾਰਾਂ ਹੈਲਪਲਾਈਨ ਜਾਂ ਜਲੰਧਰ ਦਿਹਾਤੀ ਪੁਲਿਸ ਕੰਟਰੋਲ ਨੰਬਰ ਤੇ ਕਾਲ ਕਰ ਸਕਦੇ ਨੇ। ਔਰ ਇਸ ਦੇ ਚੱਲਦੇ ਇਹ ਵੀ ਭਰੋਸਾ ਦਿਵਾਇਆ ਗਿਆ ਕਿ ਜਲੰਧਰ ਦਿਹਾਤੀ ਪੁਲਿਸ ਚੋਣ ਪ੍ਰਕਿਰਿਆ ਨੂੰ ਪੂਰੀ ਨਿਰਪੱਖਤਾ ਤੇ ਸੁਰੱਖਿਆ ਨਾਲ ਕਰਵਾਉਣ ਲਈ ਵਚਨਬੱਧ ਹੈ। ਹੁਣ ਜਨਤਾ ਨੂੰ ਅਪੀਲ ਕੀਤੀ ਹੈ ਕਿ ਬਿਨਾਂ ਕਿਸੇ ਡਰ ਜਾਂ ਦਬਾਅ ਤੇ ਆਪਣੇ ਵੋਟ ਦੇ ਅਧਿਕਾਰ ਦਾ ਪੂਰਾ ਸੁਰੱਖਿਆ ਨਾਲ ਤੁਸੀਂ ਪ੍ਰਯੋਗ ਕਰ ਸਕਦੇ ਹੋ। ਤੇ ਜਲੰਧਰ ਦਿਹਾਤੀ ਦੇ ਵਿੱਚ ਹਾਈ ਅਲਰਟ ਜਾਰੀ ਹੋਇਆ ਹੈ, ਪੱਚੀ ਸੌ ਤੋਂ ਵੱਧ ਜਵਾਨ ਤੈਨਾਤ ਕੀਤੇ ਨੇ, ਵੱਡੇ ਪੱਧਰ ਦੀ ਚੌਕਸੀ ਵਧਾ ਦਿੱਤੀ ਹੈ ਤੇ ਨਾਲ ਦੀ ਨਾਲ ਹੁਣ ਵੱਡੇ ਪੱਧਰ ਦੇ ਉੱਤੇ ਜਿਹੜਾ ਕੰਮਕਾਜ ਵੀ ਕੀਤਾ ਜਾ ਰਿਹਾ। ਤੇ ਅਹਿਮ ਖਬਰ, ਜਲੰਧਰ ਦੇ ਵਿੱਚ ਵੱਡੇ ਪੱਧਰ ਦਾ ਅਲਰਟ ਜਾਰੀ ਹੈ।